ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਬੈਠਕ ਭਲਕੇ ਹੈ, ਯਾਨੀ ਕਿ ਕੱਲ ਹੈ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਫੈਸਲਾ ਕੀਤਾ ਜਾਏਗਾ, ਵਿਚਾਰ ਵਿਮਰਸ਼ ਕੀਤਾ ਜਾਏਗਾ। ਮੈਂਬਰਸ਼ਿਪ ਡਰਾਈਵ ਦੇ ਪ੍ਰੋਗਰਾਮ ਦਾ ਵੀ ਐਲਾਨ ਹੋਏਗਾ। ਕੱਲ ਜਥੇਦਾਰ ਨੂੰ ਮਿਲਿਆ ਸੀ ਅਕਾਲੀ ਦਲ ਦਾ ਵਫਦ ਤੇ ਨਵੀਂ ਭਰਤੀ ਬਾਰੇ ਜਥੇਦਾਰ ਨੂੰ ਕਾਨੂੰਨੀ ਪੱਖ ਦੱਸੇ ਸੀ। 7 ਮੈਂਬਰੀ ਕਮੇਟੀ ਨਹੀਂ ਕਰ ਸਕਦੀ ਭਰਤੀ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਜੋ ਹੈ ਉਹ ਕੀਤਾ ਗਿਆ ਸੀ। ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਬੈਠਕ ਭਲਕੇ ਹੈ, ਕੱਲ ਹੈ, ਤਕਰੀਬਨ 3 ਵਜੇ ਜੋ ਪਾਰਟੀ ਦਾ ਇੱਥੇ ਦਫ਼ਤਰ ਹੈ ਚੰਡੀਗੜ੍ਹ ਸਥਿਤ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਫੈਸਲਾ ਹੋਏਗਾ। ਇਸ ਸਭ ਦੇ ਚਲਦੇ ਮੈਂਬਰਸ਼ਿਪ ਡਰਾਈਵ ਦੇ ਪ੍ਰੋਗਰਾਮ ਦਾ ਵੀ ਐਲਾਨ ਕੀਤਾ ਗਿਆ ਹੈ। ਕੱਲ ਇੱਕ ਜੋ ਵਫਦ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਗਈ ਸੀ। ਇਸ ਸਭ ਦੇ ਚਲਦੇ ਅਰਸ਼ਦੀਪ ਸਿੰਘ ਕਲੇਰ ਉੱਥੇ ਮੌਕੇ ਤੇ ਮੌਜੂਦ ਸੀ, ਦਲਜੀਤ ਸਿੰਘ ਚੀਮਾ, ਪਰਮਜੀਤ ਸਿੰਘ ਸਰਨਾ। ਇਸ ਸਭ ਦੇ ਚਲਦੇ ਜੋ ਬਲਵਿੰਦਰ ਸਿੰਘ ਭੂੰਦੜ ਸੀ ਉਹ ਇੱਥੇ ਗੈਰ ਹਾਜ਼ਰ ਸੀ ਤੇ ਦਲਜੀਤ ਸਿੰਘ ਚੀਮਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਕਈ ਸੰਵਿਧਾਨਕ ਪਹਿਲੂ ਨੇ, ਪਰੇਸ਼ਾਨੀਆਂ ਨੇ। ਇਸ ਸਭ ਦੇ ਚਲਦੇ ਜਥੇਦਾਰ ਸਾਹਿਬ ਨੂੰ ਜਾਣੂ ਕਰਵਾਇਆ ਗਿਆ ਤੇ ਜਥੇਦਾਰ ਸਾਹਿਬ ਦੇ ਵੱਲੋਂ ਸਾਡੀ ਗੱਲ ਵੀ ਇਤਮਿਨਾਨ ਦੇ ਨਾਲ ਸੁਣੀ ਵੀ ਗਈ। ਤੇ ਕੱਲ ਭਲਕੇ ਯਾਨੀ ਕਿ 10 ਜਨਵਰੀ ਨੂੰ ਆ ਮੀਟਿੰਗ ਜੋ ਹੈ ਵਰਕਿੰਗ ਕਮੇਟੀ ਦੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੱਦੀ ਗਈ ਹੈ।
ਪਰਮਜੀਤ।
ਆਖਿਰ ਜਿਸ ਮੀਟਿੰਗ ਦਾ, ਜਿਸ ਫੈਸਲੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਅਕਾਲੀ ਦਲ ਨੇ ਉਸ ਤਾਰੀਖ ਦਾ ਐਲਾਨ ਕਰ ਦਿੱਤਾ ਹੈ। 10 ਜਨਵਰੀ ਨੂੰ ਦੁਪਹਿਰ 3 ਵਜੇ ਚੰਡੀਗੜ੍ਹ ਸਥਿਤ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਅਕਾਲੀ ਦਲ ਵਰਕਿੰਗ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਇਸ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਫੈਸਲਾ ਲਿਆ ਜਾਵੇਗਾ। ਉੱਥੇ ਮੈਂਬਰਸ਼ਿਪ ਮੁਹਿੰਮ ਦੇ ਲਈ ਵੀ ਪੂਰੇ ਪ੍ਰੋਗਰਾਮ ਦਾ ਐਲਾਨ ਕੀਤਾ ਜਾਵੇਗਾ।
ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਕਰਾਂਗੇ। ਉਹਦੇ ਵਿੱਚ ਜਿਹੜੀ ਹੈ ਜੋ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਲੀਅਰ ਕੱਟ ਕਿ ਵਰਕਿੰਗ ਕਮੇਟੀ ਆਪਣੀਆਂ ਜਿਹੜੀਆਂ ਹੈਗੇ ਭਰਤੀ ਦਾ ਫੈਸਲਾ ਕਰੇਗੀ, ਤੇ ਉਹਦੇ ਵਿੱਚ ਇਹ ਅਸੀਂ ਜ਼ਰੂਰ ਕਿਹਾ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ।
ਇਸ ਜਾਣਕਾਰੀ ਤੋਂ ਪਹਿਲਾਂ ਅਕਾਲੀ ਦਲ ਦੇ ਵਫਦ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ raghbir singh ਦੇ ਨਾਲ ਮੁਲਾਕਾਤ ਕੀਤੀ ਗਈ ਤੇ ਜਥੇਦਾਰ ਨੂੰ ਕਾਨੂੰਨੀ ਪੱਖਾਂ ਤੋਂ ਜਾਣੂ ਕਰਵਾਇਆ। ਅਕਾਲੀ ਦਲ ਦਾ ਜਿੱਥੇ sukhbir badal ਦੇ ਅਸਤੀਫੇ ਦੀ ਮਨਜ਼ੂਰੀ ਤੇ ਹਾਂ ਪੱਖੀ ਰੁਖ ਨਜ਼ਰ ਆਇਆ, ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਨੂੰ ਲੈ ਕੇ ਕਾਨੂੰਨੀ ਰੁਕਾਵਟ ਵੀ ਦੱਸ ਦਿੱਤੀ। ਤਾਂ ਜਿੱਥੇ ਅੰਮ੍ਰਿਤਪਾਲ ਸਿੰਘ ਦਾ ਧੜਾ ਮਾਘੀ ਦੀ ਕਾਨਫਰੰਸ ਤੇ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਿਹਾ ਹੈ, ਤਾਂ ਅਕਾਲੀ ਦਲ ਨੇ ਸਿੱਧੀ ਚੁਣੌਤੀ ਦਿੱਤੀ ਹੈ ਕਿ ਚੋਣ ਕਮਿਸ਼ਨ ਨੂੰ ਦੇਣ ਵਾਲਾ ਫਾਰਮ ਜ਼ਰੂਰ ਜਨਤਕ ਕਰਨਾ, ਪਾਰਟੀ ਧਰਮ ਜਾਂ ਜਾਤੀ ਦੀ ਨਹੀਂ ਹੋ ਸਕਦੀ।
ਵੀ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹ ਪਰਫਾਰਮਾ ਨਵੀਂ ਪਾਰਟੀ ਵਾਸਤੇ ਭਰ ਕੇ ਦਿਓਗੇ ਨਾ, ਉਦੋਂ ਪਹਿਲਾਂ ਸੰਗਤ ਨੂੰ ਜਨਤਕ ਜ਼ਰੂਰ ਕਰਿਓ ਤੇ ਫਿਰ ਸੰਗਤ ਨੂੰ ਦੱਸਿਆ ਜੇ ਵੀ ਤੁਸੀਂ ਕਿਹੜੀਆਂ ਸ਼ਰਤਾਂ ਜਿਹੜੀਆਂ ਨੇ ਉਹ ਮੰਨੀਆਂ ਨੇ ਇਲੈਕਸ਼ਨ ਕਮਿਸ਼ਨ ਦੀਆਂ, ਮਜਬੂਰੀ ਕਰਕੇ ਮੰਨੀਆਂ ਕਿ ਕਿਉਂ ਮੰਨੀਆਂ, ਉਹਦਾ ਫਿਰ ਜ਼ਿਕਰ ਜਿਹੜਾ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਬਲਿਕ 'ਚ ਕਰਿਓ।
ਜੇ ਤੁਸੀਂ ਆਪਣੇ ਡਾਕੂਮੈਂਟ ਜਨਤਕ ਨਹੀਂ ਨਾ ਕਰੋਗੇ, ਤੁਸੀਂ ਅਕਾਲੀ ਦਲ ਤੇ ਤਾਂ ਬੜਾ ਪ੍ਰਚਾਰ ਕਰ ਲਿਆ ਵੀ ਭੱਜ ਗਿਆ ਜੀ, ਇਹ ਹੋ ਗਿਆ ਜੀ, ਫਿਰ ਅਸੀਂ ਆਰਟੀਆਈ ਦੇ ਵਿੱਚ ਕਾਪੀਆਂ ਲੈ ਕੇ ਤੁਹਾਡੀਆਂ ਤੇ ਫਿਰ ਸੰਗਤ ਦੇ ਵਿੱਚ ਜਾ ਕੇ ਅਸੀਂ ਕਰਾਂਗੇ।
ਤਾਂ ਕੁੱਲ ਮਿਲਾ ਕੇ ਨਿਚੋੜ ਇਹੀ ਹੈ ਕਿ 10 ਜਨਵਰੀ ਨੂੰ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਹੋ ਸਕਦਾ ਹੈ, ਪਰ 7 ਮੈਂਬਰੀ ਕਮੇਟੀ ਤੇ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ। ਬਾਕੀ 10 ਤਰੀਕ ਨੂੰ ਪਿਕਚਰ ਬਿਲਕੁਲ ਸਪਸ਼ਟ ਹੋ ਜਾਵੇਗੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab.